ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਉਹਦੇ ਬਾਰੇ ਆਪਾਂ ਦੱਸਾਂਗੇ। ਜਿਸ ਤਰ੍ਹਾਂ ਪਿਛਲੇ 24 ਘੰਟੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਜਿਹੜੇ ਆਪਣੇ ਦੱਖਣ ਪੱਛਮੀ ਇਲਾਕੇ ਆ, ਇਹਨਾਂ ਦੇ ਵਿੱਚ ਗਰਮੀ ਤੇ ਖੁਸ਼ਕੀ ਆ ਜਿਹੜੀ ਉਹ ਵਧੀ ਹੋਈ ਆ, ਜਿਹੜੀ ਨਮੀ ਦਾ ਲੈਵਲ ਆ ਉਹ ਘੱਟ ਚੁੱਕਿਆ, ਕਿਉਂਕਿ ਮੌਨਸੂਨ ਆ ਇੱਥੇ ਐਕਟਿਵ ਨਹੀਂ ਹੈਗੀ। ਦੂਸਰੇ ਪਾਸੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਐਕਸਿਸ ਆਫ ਮੌਨਸੂਨ ਪਹਾੜਾਂ ਦੇ ਵਿੱਚ ਹੋਣ ਕਰਕੇ ਇੱਧਰ ਜਿਹੜੀ ਗਤੀਵਿਧੀ ਆ ਉਹ ਚੱਲ ਰਹੀ ਆ ਮੀਂਹ ਦੀ, ਕਿਤੇ ਨਾ ਕਿਤੇ ਬੱਦਲ ਆ ਜਿਹੜੇ ਉਹ ਬਣ ਰਹੇ ਆ ਇੱਧਰਲੇ ਜ਼ਿਲ੍ਹਿਆਂ ਦੇ ਵਿੱਚ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ, ਰੋਪੜ, ਕਪੂਰਥਲਾ, ਨਵਾਂਸ਼ਹਿਰ ਤੇ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਹੋ ਰਹੀਆਂ ਨੇ। ਇਸ ਵਕਤ ਕੋਈ ਵੀ ਐਕਟਿਵ ਸਿਸਟਮ ਆ ਜਿਹੜਾ ਉਹ ਦੇਸ਼ ਦੇ ਵਿੱਚ ਨਹੀਂ ਬਣਿਆ ਹੋਇਆ, ਨਾ ਬੰਗਾਲ ਦੀ ਖਾੜੀ 'ਚ ਨਾ ਅਰਬ ਸਾਗਰ ਦੇ ਵਿੱਚ, ਜਿਹੜਾ ਕਿ ਮੀਂਹ ਦੀਆਂ ਕਾਰਵਾਈਆਂ ਨੂੰ ਅੰਜਾਮ ਦੇ ਸਕੇ। ਸਿਰਫ ਐਕਸਿਸ ਆਫ ਮੌਨਸੂਨ ਆ ਜਿਹੜੀ ਪਹਾੜਾਂ 'ਚ ਹੋਣ ਕਰਕੇ ਪਹਾੜੀ ਇਲਾਕਿਆਂ ਦੇ ਵਿੱਚ ਅਤੇ ਪੰਜਾਬ ਦੇ ਕੁਝ ਭਾਗਾਂ 'ਚ, ਉੱਤਰ ਪ੍ਰਦੇਸ਼ 'ਚ ਵਰਖਾ ਦੀਆਂ ਗਤੀਵਿਧੀਆਂ ਹਲਕੇ ਲੈਵਲ ਦੀਆਂ ਹੋ ਰਹੀਆਂ, ਕਿਉਂਕਿ ਬਾਕੀ ਸਮੁੱਚੇ ਦੇਸ਼ ਦੇ ਵਿੱਚ ਮੀਂਹ ਦਾ ਦੌਰ ਆ ਜਿਹੜਾ ਉਹ ਬਿਲਕੁਲ ਘੱਟ ਆ। ਅਤੇ ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਐਕਸਿਸ ਆਫ ਮੌਨਸੂਨ ਪੰਜਾਬ ਅਤੇ ਆਪਣੇ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਇਲਾਕੇ ਆ ਇਹਨਾਂ ਦੇ ਵਿੱਚ ਬਣੇ ਰਹਿਣ ਦੀ ਸੰਭਾਵਨਾ। ਇਹਦੇ ਨਾਲ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਆ ਜਿਹੜੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੋਪੜ, ਨੰਗਲ, ਮੋਹਾਲੀ, ਚੰਡੀਗੜ੍ਹ, ਪਟਿਆਲਾ, ਇਹਨਾਂ ਭਾਗਾਂ ਦੇ ਵਿੱਚ ਅਤੇ ਇੱਧਰਲੇ ਹਰਿਆਣੇ ਦੇ ਜਿਹੜੇ ਭਾਗ ਆ ਅੰਬਾਲਾ, ਕੁਰਕਸ਼ੇਤਰ, ਪਾਣੀਪਤ, ਸੋਨੀਪਤ, ਇਹਨਾਂ ਵਿੱਚ ਗਰਜ ਚਮਕ ਦੇ ਨਾਲ ਹਲਕੀ ਦਰਮਿਆਨੀ ਵਰਖਾ ਦੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ, ਕਿਤੇ ਕਿਤੇ ਗਰਜ ਚਮਕ ਦੇ ਨਾਲ ਤੇਜ਼ ਛਿੱਟੇ ਛਰਾਟੇ ਪੈ ਸਕਦੇ ਆ। ਜਿਹੜੇ ਦੱਖਣੀ ਇਲਾਕੇ ਆ ਪੰਜਾਬ ਦੇ, ਕੇਂਦਰੀ ਇਲਾਕੇ ਆ, ਇਹਨਾਂ ਦੇ ਵਿੱਚ ਜ਼ਿਆਦਾ ਵਰਖਾ ਦੇ ਗਤੀਵਿਧੀਆਂ ਹੋਣ ਦੀ ਬਿਲਕੁਲ ਸੰਭਾਵਨਾ ਨਹੀਂ ਹੈਗੀ। ਗਰਮ ਤੇ ਖੁਸ਼ਕ ਹਵਾ ਜਿਹੜੀ ਉਹ ਇਸ ਵਕਤ ਦੱਖਣ ਪੱਛਮ ਦੀ ਚੱਲ ਰਹੀ ਆ, ਉਹੀ ਚੱਲਦੀ ਰਹੂਗੀ। ਲੇਕਿਨ 9, 10, 11 ਤਰੀਕ ਨੂੰ ਪੰਜਾਬ ਦੇ ਵਿੱਚ ਦੁਬਾਰਾ ਮੌਨਸੂਨ ਐਕਟਿਵ ਹੋਣ ਦੀ ਸੰਭਾਵਨਾ, ਜਿਹਦੇ ਨਾਲ 9, 10, 11 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਹਲਕੀਆਂ ਦਰਮਿਆਨੀਆਂ ਮੀਂਹ ਦੀਆਂ ਕਾਰਵਾਈਆਂ ਤੇ ਕਈ ਥਾਵਾਂ ਤੇ ਤੇਜ਼ ਛਰਾਟੇਦਾਰ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਉਹਦੇ ਬਾਰੇ ਆਪਾਂ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਅਪਡੇਟ ਦੇਵਾਂਗੇ। ਇਸ ਤੋਂ ਬਿਨਾਂ ਹਿਮਾਚਲ, ਉੱਤਰਾਖੰਡ ਇਹਨਾਂ ਭਾਗਾਂ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਜਿਹੜੀ ਉਹ ਜਾਰੀ ਰਹੂਗੀ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਭਾਗਾਂ 'ਚ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ। ਹੁਣ ਆਪਾਂ ਅਗਲੇ 5 ਦਿਨ ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ। ਜੇਕਰ ਆਪਾਂ ਗੱਲ ਕਰੀਏ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਆਉਣ ਵਾਲੇ 24 ਘੰਟੇ ਦੇ ਵਿੱਚ ਗਤੀਵਿਧੀਆਂ ਜਿਹੜੀਆਂ ਉਹ ਵਧੀਆ ਰਹਿਣਗੀਆਂ ਪੰਜਾਬ ਦੇ ਵਿੱਚ। ਉੱਤਰ ਪੂਰਬੀ ਇਲਾਕਿਆਂ 'ਚ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼ 'ਚ ਵਰਖਾ ਹੋ ਸਕਦੀ ਆ। ਬਾਕੀ ਇਲਾਕਿਆਂ 'ਚ ਮੌਸਮ ਆਮ ਤੌਰ 'ਤੇ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। 24 ਘੰਟੇ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਮੌਸਮ ਬਿਲਕੁਲ ਖੁਸ਼ਕ ਹੋ ਜਾਣਾ। ਪਹਾੜਾਂ ਦੇ ਵਿੱਚ ਵੀ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਰਹਿ ਜਾਣਗੀਆਂ, ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ ਨਹੀਂ ਹੈਗੀ। 8 ਤਰੀਕ ਨੂੰ ਵੀ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਹਲਕੀ ਫੁਲਕੀ ਕਾਰਵਾਈ ਹਰਿਆਣੇ ਦਾ ਜਿਹੜਾ ਪੂਰਬੀ ਰਾਜਸਥਾਨ ਦਾ ਭਾਗ ਲੱਗਦਾ ਉਹਨਾਂ 'ਚ ਤੇ ਬਾਕੀ ਨਾਰਥ ਈਸਟ ਇੰਡੀਆ 'ਚ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 9 ਤਰੀਕ ਦੀ, ਜਿਹੜੀ ਆਪਾਂ ਗੱਲ ਕਰਦੇ ਸੀ। 9 ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਰਾਜਸਥਾਨ ਦੇ ਉੱਤਰ ਪੂਰਬੀ ਭਾਗ, ਮੱਧ ਪ੍ਰਦੇਸ਼ ਦੇ ਭਾਗ ਤੇ ਉੱਤਰ ਪ੍ਰਦੇਸ਼ ਦੇ ਭਾਗਾਂ 'ਚ ਗਰਜ ਚਮਕ ਦੇ ਨਾਲ ਹਲਕੀ ਦਰਮਿਆਨੀ ਵਰਖਾ ਨਾਲ ਤੇਜ਼ ਵਰਖਾ ਹੋ ਸਕਦੀ ਆ। 10 ਤਰੀਕ ਨੂੰ ਵੀ ਕਾਰਵਾਈਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਪੱਛਮੀ ਪੂਰਬੀ ਉੱਤਰ ਪ੍ਰਦੇਸ਼, ਇਹਨਾਂ 'ਚ ਵਰਖਾ ਹੋਊਗੀ। ਰਾਜਸਥਾਨ ਤੇ ਗੁਜਰਾਤ, ਮੱਧ ਪ੍ਰਦੇਸ਼ ਦੇ ਬਹੁਤੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। 11 ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਤੇ ਪੂਰਬੀ ਰਾਜਸਥਾਨ ਦੇ ਕੁਝ ਭਾਗ ਤੇ ਨਾਰਥ ਈਸਟ ਇੰਡੀਆ ਤੇ ਉੱਤਰ ਪ੍ਰਦੇਸ਼ ਦੇ ਭਾਗ, ਇਹਨਾਂ 'ਚ ਗਰਜ ਚਮਕ ਨਾਲ ਵਰਖਾ ਹੋ ਸਕਦੀ ਆ। ਗੱਲ ਕਰ ਲਈਏ ਆਪਾਂ 12 ਤਰੀਕ ਦੀ। 12 ਤਰੀਕ ਨੂੰ ਵੀ ਪੰਜਾਬ ਤੋਂ ਲੈ ਕੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣੇ ਦੇ ਕੁਝ ਭਾਗ, ਇਹਨਾਂ 'ਚ ਗਰਜ ਚਮਕ ਨਾਲ ਵਰਖਾ ਹੋਊਗੀ। ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਨਾਰਥ ਈਸਟ ਇੰਡੀਆ 'ਚ ਗਰਜ ਚਮਕ ਨਾਲ ਵਰਖਾ ਹੋ ਸਕਦੀ ਆ। ਤੇ ਇੱਕ ਹੋਰ ਅਪਡੇਟ ਆ, ਉਹ ਹੈਗੀ ਆ ਇਹ ਬਈ 14, 13, 14 ਤਰੀਕ ਨੂੰ ਇੱਕ ਨਵਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਬੰਗਾਲ ਦੀ ਖਾੜੀ ਦੇ ਵਿੱਚ ਬਣਨ ਜਾ ਰਿਹਾ, ਜਿਹੜਾ ਕਿ ਦੇਸ਼ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਵਧਾਊਗਾ। ਉਹਦੇ ਨਾਲ ਮੈਦਾਨੀ ਭਾਗਾਂ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ 15 ਤਰੀਕ ਤੋਂ ਬਾਅਦ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਇਹ ਸੀਗੀ ਮੌਸਮ ਦੀ ਅਪਡੇਟ ਜੀ, ਤੇ ਉਮੀਦ ਕਰਦੇ ਹਾਂ ਸਾਡੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ।